ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਪਿੰਡ ਕੀਰਤਨਗੜ੍ਹ ਅਤੇ ਪਿੰਡ ਮੂਲੇ ਚੱਕ ਵਿਖੇ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ। ਇਸ ਮੌਕੇ ਸਰਪੰਚ ਸੁਖਵਿੰਦਰ ਸਿੰਘ, ਗੁਰਦਾਸ ਸਿੰਘ, ਬਲਾਕ ਇੰਚਾਰਜ ਲਖਬੀਰ ਸਿੰਘ ਕਾਲਾ, ਸੁਦੇਸ਼ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਜੀ ਦੀ ਲੋੜ ਹੈ ਮੈਡੀਕਲ ਵਿੱਚ। ਆਹ ਸੰਦੇ ਪੈਂਦਾ ਆ ਲੱਗਿਆ ਸਾਂਘ ਨਾ ਪੈ ਜਾਂਦਾ ਵਾ।
ਵੀ ਪੈਂਦਾ। ਦੋ ਮੁਹੱਲਾ ਕਲੀਨਿਕ ਜਿਹੜੇ ਆ ਸੈਂਟਰ ਕਨਸਟੀਚੁਐਂਸੀ ਦੇ ਦੋ ਪਿੰਡਾਂ 'ਚ। ਪਹਿਲੇ ਅਸੀਂ ਪਿੰਡ ਕੀਰਤਨਗੜ੍ਹ ਦੇ ਵਿੱਚ ਉਦਘਾਟਨ ਕਰਕੇ ਆਏ ਹਾਂ ਔਰ ਦੂਸਰਾ ਪਿੰਡ ਮੂਲੇ ਚੱਕ ਦੇ ਵਿੱਚ। ਔਰ ਮੇਰੇ ਨਾਲ ਪਿੰਡ ਦੇ ਸਰਪੰਚ, ਕਿਉਂਕਿ ਤਿੰਨ ਪੰਚਾਇਤਾਂ ਮੇਰੀਆਂ, ਤਿੰਨੋਂ ਪੰਚਾਇਤਾਂ 'ਚ ਸਰਪੰਚ ਸਾਡੇ ਹੀ ਆ ਆਮ ਆਦਮੀ ਪਾਰਟੀ ਦੇ। ਸੋ ਸਰਪੰਚ ਸਾਡੇ ਕੀਰਤਨਗੜ੍ਹ 'ਚ ਸੁਖਦੇਵ ਸਿੰਘ ਸੁੱਖਾ ਜੀ ਔਰ ਮੂਲੇ ਚੱਕ 'ਚ ਹਰਜੀਤ ਸਿੰਘ ਜੀ, ਜਿੱਥੇ ਸਰਪੰਚ ਤੇ ਬਹੁਤ ਜ਼ਿਆਦਾ ਖੁਸ਼ ਸੀਗੇ ਔਰ ਪਿੰਡ ਵਾਲਿਆਂ ਦੇ ਚਿਹਰਿਆਂ ਤੇ ਵੀ ਖੁਸ਼ੀ ਦੇਖਣ ਵਾਲੀ ਸੀ। ਵਾਕਈ ਉਹ ਜਿਹੜਾ ਮੁਹੱਲਾ ਕਲੀਨਿਕ ਅਸੀਂ ਬਣਾ ਰਹੇ ਹਾਂ, ਹਰ ਪਿੰਡ 'ਚ, ਸ਼ਹਿਰ ਦੇ ਵਿੱਚ ਕਿੰਨੇ ਮੁਹੱਲਾ ਕਲੀਨਿਕ ਬਣ ਚੁੱਕੇ ਆ, ਲੋਕ ਇਸ ਚੀਜ਼ ਦੀ ਬਹੁਤ ਸ਼ਲਾਘਾ ਕਰ ਰਹੇ ਆ ਕਿ ਕਿਉਂਕਿ ਹਰ ਪਰਿਵਾਰ 'ਚ ਕੋਈ ਨਾ ਕੋਈ ਪੇਸ਼ੈਂਟ ਤੇ ਹੈ ਹੀ ਹੈ, ਚਾਹੇ ਉਹ ਬਲੱਡ ਪ੍ਰੈਸ਼ਰ ਦਾ ਹੋਏ, ਚਾਹੇ ਸ਼ੂਗਰ ਦਾ ਹੋਏ, ਚਾਹੇ ਹਾਰਟ ਦਾ ਹੈ, ਚਾਹੇ ਗੋਡਿਆਂ ਦੀਆਂ ਦਰਦਾਂ ਇੱਧਰ ਉੱਧਰ। ਸੋ ਹਰ ਤਰ੍ਹਾਂ ਦੀ ਦਵਾਈ ਜਿਹੜੀ ਹੈ ਮੁਫਤ ਮਿਲੇਗੀ, ਹਰ ਤਰ੍ਹਾਂ ਦਾ ਟੈਸਟ ਜਿਹੜਾ ਫ੍ਰੀ ਹੋਏਗਾ। ਸੋ ਲੋਕ ਪਿੰਡ ਵਾਲੇ, ਪਿੰਡ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਸਾਰੇ ਹੀ ਬਹੁਤ ਜ਼ਿਆਦਾ ਖੁਸ਼ ਨੇ। ਸੋ ਮੈਂ ਪਿੰਡ ਵਾਲਿਆਂ ਨੂੰ ਅੱਜ ਦੇ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਵਿਸ਼ਵਾਸ ਦਿਵਾਉਂਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਜਿਹੜੇ ਆ ਹੋਰ ਵੀ ਜ਼ਿਆਦਾ ਸਪੀਡ ਦੇ ਨਾਲ ਕੀਤੇ ਜਾਣਗੇ।